ਸਤਿ ਸ੍ਰੀ ਅਕਾਲ ਜੀ ਮੈਂ ਕੋਮਲ ਮਿੱਤਲ ਡਿਪਟੀ ਕਮਿਸ਼ਨਰ ਹੁਸ਼ਾਪੁਰ ਮੈਂ ਸਾਰੇ ਨਾਲ ਹੀ ਇੱਕ ਬਹੁਤ ਜ਼ਰੂਰੀ ਸੂਚਨਾ ਸਾਂਝੀ ਕਰਨਾ ਚਾਹੁੰਦੇ ਹਾਂ ਕੱਲ ਮਿਤੀ 6 ਫਰਵਰੀ ਤੋਂ ਸਰਕਾਰ ਵੱਲੋਂ ਆਪਤੀ ਸਰਕਾਰ ਆਪਦੇ ਤੌਰ ਤੇ ਤਹਿਤ ਹਰ ਪਿੰਡ ਦੇ ਵਿੱਚ ਕੈਂਪ ਲਗਾਏ ਜਾਣਗੇ ਇਸ ਪ੍ਰੋਗਰਾਮ ਦੇ ਤਹਿਤ ਰੋਜ਼ਾਨਾ ਹਰ ਸਬ ਡਿਵੀਜ਼ਨ ਦੇ ਵਿੱਚ ਘੱਟੋ ਘੱਟ 4 ਕੈਂਪ ਤੇ ਕਾਫੀ ਸਬ ਡਿਵੀਜ਼ਨਸ ਦੇ ਵਿੱਚ 5 6 ਤੇ 8 9 ਕੈਂਪ ਵੀ ਲੱਗ ਰਹੇ ਇਸ ਤਰ੍ਹਾਂ ਰੋਜ਼ਾਨਾ ਹੁਸ਼ਾਪੁਰ ਦੇ ਵਿੱਚ 25 ਤੋਂ 30 ਕੈਂਪਸ ਲੱਗਣਗੇ ਇਨ੍ਹਾਂ ਕੈਂਪਸ ਦੇ ਵਿੱਚ ਲਗਭਗ 15 ਵੱਖ-ਵੱਖ ਵਿਭਾਗ ਦੇ ਮੁਲਾਜ਼ਮ ਕੈਂਪਰ ਦੇ ਵਿੱਚ ਮੌਜੂਦ ਰਹਿਣਗੇ ਕੈਂਪਰ ਦੀ ਪ੍ਰਧਾਨਗੀ ਸੰਬੰਧਿਤ ਐਸ.ਟੀ.ਐਮ ਸਾਹਿਬ ਜਾਂ ਫਿਰ ਮੌਕੇ ਦੇ ਤਹਿਸੀਲਦਾਰ ਸਾਹਿਬ ਜਾਂ ਪੀ.ਡੀ.ਪੀ.ਓ ਸਾਹਿਬ ਵੱਲੋਂ ਕੀਤੀ ਜਾਏਗੀ ਮੈਂ ਅੱਜ ਦੇ ਕੈਂਪ ਦਾ ਜੋ ਕੱਲ ਦਾ ਕੈਂਪ ਹੈ ਉਸ ਦਾ ਸ਼ਡਿਊਲ ਵੀ ਸਾਰੇ ਨਾਲ ਸਾਂਝਾ ਕਰ ਰਹੀ ਹਾਂ ਇਸ ਵੀਡੀਓ ਤੇ ਰਾਹੀਂ ਤੇ ਮੈਂ ਨਾਲ ਹੀ ਨਾਲ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਇਹਨਾਂ ਕੈਂਪਾਂ ਦੇ ਵਿੱਚ ਆ ਕੇ ਵੱਧ ਤੋਂ ਵੱਧ ਸਰਕਾਰ ਦੀਆਂ ਸਕੀਮਾਂ ਦਾ ਅਸੀਂ ਫਾਇਦਾ ਉਠਾਈਏ ਜ਼ਿਆਦਾਤਰ ਜੋ ਸਕੀਮਸ ਨੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਕੈਂਪਾਂ ਦੇ ਵਿੱਚ ਡੋਸਟੈਪ ਤੇ ਹੀ ਮਿਲ ਜائیں 43 ਸਰਵਿਸਿਜ਼ ਹੈ ਜੋ ਕਿ ਮੌਕੇ ਤੇ ਹੀ ਮਿਲ ਸਕਦੀਆਂ ਉਸ ਤੋਂ ਇਲਾਵਾ ਕਿਸੇ ਵੀ ਵਿਭਾਗ ਨਾਲ ਕੋਈ ਵੀ ਸੰਬੰਧਕ ਕੋਈ ਵੀ ਮਸਲਾ ਹੈ ਕੋਈ ਵੀ ਸ਼ਿਕਾਇਤ ਹੈ ਜਾਂ ਫਿਰ ਕੋਈ ਵੀ ਗਲਤ ਪ੍ਰਸ਼ਾਸਨ ਜਾਂ ਸਰਕਾਰ ਦੇ ਧਿਆਨ ਦੇ ਵਿੱਚ ਅਸੀਂ ਲਾਣਾ ਚਾਹੁੰਦੇ ਇਹਨਾਂ ਕੈਂਪ ਤੇ ਵਿੱਚ ਅਪੀ ਸੇਕ ਕਰ ਜ਼ਰੂਰ ਕਰੋ ਤਾਂ ਕਿ ਵੱਧ ਤੋਂ ਵੱਧ ਲੋਕ ਇਹਨਾਂ ਕੈਂਪਸ ਦਾ ਫਾਇਦਾ ਉਠਾ ਸਕਣ ਥੈਂਕ ਯੂ